ਬੀਤੇ ਦਿਨੀ ਫਰੀਦਕੋਟ ਦੇ ਜੋਗੀਆਂ ਵਾਲੇ ਮਹੱਲੇ ਦੀ ਨਵਾਲਗ ਲੜਕੀ ਅਤੇ ਉਸ ਦੇ ਨਵਾਲਗ ਸਹੇਲੀ ਬਾਜ਼ਾਰ ਵਿੱਚੋਂ ਸੋਦਾ ਲੈਣ ਗਈਆਂ ਤਾਂ ਉਹਨਾਂ ਦੇ ਮਹੱਲੇ ਦੇ ਹੀ ਲੜਕੇ ਵੱਲੋਂ ਗਲਤ ਨੀਅਤ ਨਾਲ ਉਹਨਾਂ ਨੂੰ ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾ ਕੇ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਜਿਸ ਦੇ ਚਲਦੇ ਲੜਕੀਆਂ ਵੱਲੋਂ ਵਿਰੋਧ ਕਰਨ ਨਾਲ ਦੋਸ਼ੀ ਵੱਲੋਂ ਉਹਨਾਂ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਇਸ ਮਾਮਲੇ ਬਾਰੇ ਪੀੜਤ ਲੜਕੀ ਦੇ ਮਾਪਿਆਂ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ ਹਲਕਾ ਵਿਧਾਇਕ ਨਾਲ ਸੰਪਰਨ ਕਰਨ ਕਰਕੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਪਰੰਤੂ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਦੋਸ਼ੀ ਖਿਲਾਫ ਦੋ ਦਿਨ ਬੀਤ ਜਾਣ ਤੇ ਵੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਸਾਰੇ ਮਾਮਲੇ ਬਾਰੇ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਨੀ ਚਾਹੀ ਤਾਂ ਸਿਹਤ ਮੰਤਰੀ ਦੇ ਫਰੀਦਕੋਟ ਦੌਰੇ ਤੇ ਹੋਣ ਕਾਰਨ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੀੜਤ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲੇਗਾ ਜਾਂ ਫਿਰ ਪਰਿਵਾਰ ਇਨਸਾਫ ਲਈ ਇਸੇ ਤਰ੍ਹਾਂ ਖ਼ਬਰ ਹੁੰਦਾ ਰਹੇਗਾ। ਅਸੀਂ ਪਹਿਲਾਂ ਸਮਾਨ ਲੈਣ ਗਏ ਸੀ ਬਾਜ਼ਾਰ 'ਚ ਸੌਦਾ ਤੇ ਫਿਰ ਸਾਡੇ ਮਗਰ ਆ ਗਿਆ ਸੀ। ਮੈਂ ਉਹਨੂੰ ਕਿਹਾ ਹੂੰ ਛੇੜਖਾਨੀ ਕਰਦਾ ਸੀ ਤੇ ਮੈਂ ਉਹਨੂੰ ਕਿਹਾ ਸੀ ਆਪਣੀ ਪਹਿਲਾ ਪੰਚਾਇਤ ਚ ਅਸੀਂ ਦੱਸਿਆ ਸੀ ਫਿਰ ਉਹਦਾ ਛਿੱਤਰ ਉੱਤਰ ਲਾ ਕੇ ਫਿਰ ਉਹਨੂੰ ਟਾਰਦਾ ਸੀ ਫਿਰ ਵੀ ਹਟਿਆ ਨਹੀਂ ਉਹ ਫਿਰ ਵੀ ਉਹਨੇ ਸਾਡਾ ਕਾਫੀ ਪਿੱਛਾ ਕੀਤਾ ਪੂਰੀ ਉਹਨੇ ਕੋਸ਼ਿਸ਼ ਕੀਤੀ ਤੇ ਫਿਰ ਅਸੀਂ ਉਸ ਤੋਂ ਬਾਅਦ ਫਿਰ ਫਿਰ ਉਹਨੇ ਸਾਡਾ ਪਿੱਛਾ ਕੀਤਾ ਅਸੀਂ ਬਾਜ਼ਾਰ ਚ ਗਏ ਸੀ ਕੱਪੜੇ ਚੱਕਣ ਚਾਰ ਨੰਬਰ ਗਲੀ ਚ ਤੇ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਮੇਰੇ ਕੱਪੜੇ ਪਾੜ ਦਿੱਤੇ ਸੀ ਉਹਨੇ ਜ਼ਬਰਦਸਤੀ ਮੇਰੇ ਮਤਲਬ ਨੰਬਰ ਪਾਤਾ ਸੀ ਤੇ ਫਿਰ ਮੈਨੂੰ ਮੋਟਰਸਾਈਕਲ ਤੇ ਬਾਕੇ ਲੈ ਕੇ ਜਾਂਦਾ ਸੀ ਫਿਰ ਮੈਨੂੰ ਉਥੇ ਕਹਿੰਦਾ ਸੀ ਕਹਿੰਦੇ ਆਪਾਂ ਰੂਮ ਚ ਚਾ ਲੈਣੇ ਆ ਕਹਿੰਦੇ ਮੈਂ ਤੇਰੇ ਪ੍ਰਾਣੂ ਉਥੋਂ ਪੁਲਿਸ ਥਾਣੇ ਚ ਛਡਾ ਦਾਂਗਾ ਮੈਂ ਕਿਹਾ ਨਹੀਂ ਵਹਾਂਸੀ ਇਦਾਂ ਦਾ ਕੰਮ ਨਹੀਂ ਕਰਦੇ ਫਿਰ ਮੈਂ ਸਾਰਿਆਂ ਨੂੰ ਦੱਸਿਆ ਸੀ ਥਾਣੇ ਚ ਵੀ ਦੱਸਿਆ ਪੂਰੀ ਰਿਪੋਰਟ ਲਿਖਾਈ ਫਿਰ ਮਤਲਬ ਉਹਦਾ ਡੈਡੀ ਨੂੰ ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਮੈਨੂੰ ਜੋ ਫਿਰ ਮੈਂ ਨੇ ਕਹਤਾ ਮਾਂ ਮੈਂ ਉਹ ਤੇ ਕਰ ਦਿਆਂ ਦੱਸਾਂਗੀ ਉਹਨੇ ਕਹਦਾ ਕਿਨੂੰ ਮਰਜੀ ਦੱਸ ਦੇ ਮੈਂ ਕਿਸੇ ਤੋਂ ਨਹੀਂ ਡਰਦਾ ਫਿਰ ਨੇ ਮੈਨੂੰ ਧਮਕੀ ਦਿੱਤੀ ਕਹਿੰਦੇ ਤੂੰ ਮਤਲਬ ਕਹਿੰਦੇ ਕਿਸੇ ਨੂੰ ਦੱਸੇਂਗੀ ਮੈਂ ਤੈਨੂੰ ਵੱਢ ਕੇ ਨਹਿਰ 'ਚ ਸੁੱਟ ਦਾਂਗਾ ਤੇ ਫਿਰ ਉਸ ਤੋਂ ਬਾਅਦ ਥਾਣੇ 'ਚ ਵੀ ਗਈ ਉਹਨੇ ਕੋਈ ਸੁਣਾਈ ਨਹੀਂ ਕੀਤੀ ਕੀ ਮੰਨ ਕਰਦੇ ਹੋ ਹੰਤੀ ਤੋਂ ਬੱਤੇ ਮੈਨੂੰ ਮੈਨੂੰ ਮੇਰਾ ਇਨਸਾਫ ਮਿਲਨੇ ਚਾਹੀਦਾ ਜੋ ਮੇਰੇ ਨਾਲ ਉਹਨੇ ਤਕਵਾ ਬਾਹ ਕੀਤੀਆਂ ਸੀ ਸ਼ਾਮ ਨੂੰ ਸੌਦਾ ਲੈਣੇ ਤੇ ਇਹਨੇ ਕਹਿੰਦੇ ਕੱਪੜੇ ਚੱਕਣ ਚੱਲੀ 4 ਵਜੇ ਉਹ ਮੁੰਡੇ ਨੇ ਜਿਵੇਂ ਕੱਪੜੇ ਵਾਲੀ ਤੇ ਜ਼ਬਰਦਸਤੀ ਕੀਤੀ ਸੀ ਤੇ ਕੱਪੜੇ ਦੇ 파ੜੇ ਸੀ ਤੇ ਮੈਂ ਕੱਲ੍ਹ ਜੇ ਨਾਲ ਸੀ ਉਹ ਮੁੰਡੇ ਦਾ ਨਾਂ ਕਰਨਗਾ ਸਾਡੇ ਨਾਲ ਸੀ ਸਾਨੂੰ ਸਰਾਫ ਸਨਾਫ ਚਾਹੀਦਾਗਾ ਤੇ ਅਸੀਂ ਉਹਨੂੰ ਜੇਲ੍ਹ ਚ ਕਰਨਾ ਤੇਰਾ ਨਾਂ ਜੀ ਰਮੇਸ਼ 나ਥੇ ਤੇ ਗੱਲ ਇੰਨੀ ਐ ਅਸੀਂ ਬਈ ਥਾਣੇ ਚ ਰਿਪੋਰਟ ਕਰਾਈ ਸੀ ਥਾਣੇਦਾਰ ਤੱਕ ਤੇ ਉਹਨਾਂ ਨੇ ਸਾਨੂੰ ਬੇਇਨਸਾਫੀ ਕੀਤੀ ਇਹ ਸਾਰਾ ਨਿਸਾਬ ਨਹੀਂ ਕੀਤਾ ਤੇ ਅਸੀਂ ਉਦੋਂ ਬਾਅਦ ਡੀਐਫਸੀ ਕੋਲ ਗਏ ਉਹਨਾਂ ਨੇ ਹੜੀ ਦਰਖਾਸਤ ਦੇ ਪਰਚੇ ਕੀਤੇ ਫਿਰ ਐਸਐਚਓ ਦੇ ਪੇਸ਼ ਕੀਤੇ ਉਹਨਾਂ ਦੇ ਪੇਸ਼ ਕੀਤੇ ਫਿਰ ਉਹ ਜਦੋਂ ਉਹ ਮੁੰਡਾ ਨਹੀਂ ਮਿਲਿਆ ਫਿਰ ਮੁੰਡਾ ਭੱਜ ਗਿਆ ਤੇ ਉਹਦੇ ਡੈਡੀ ਮਿਲ ਗਿਆ ਉਹਦੇ ਡੈਡੀ ਨੂੰ ਅਸੀਂ ਫੜ ਕੇ ਬੜੇ ਤੱਕੇ ਨਾਲ ਬਾਜ਼ਾਰ ਦੇ ਵਿੱਚੋਂ ਬੜੇ ਯੋਧੇ ਨਾਲ ਫੜ ਕੇ ਤੇ ਉਹਦੇ ਥਾਣੇ 'ਚ ਪੇਸ਼ ਕੀਤਾ ਉਹ ਥਾਣੇ ਵਾਲਿਆਂ ਨੇ ਜੀ 10 ਮਿੰਟ ਫੜਿਆ ਅੱਧਾ ਘੰਟਾ ਫੜਿਆ ਮੁੜ ਕੇ ਆਪਣੇ ਆਪ ਉਹਨਾਂ ਰਿਆ ਕਰਦਾ ਉਹਨਾਂ ਨੇ ਫਿਰ ਅਸੀਂ ਦਰਵਾਜ਼ਾ ਕੀਤੀ ਮੈਂ ਕਿਹਾ ਜੀ ਜਨਾਬ ਸਾਡੇ ਜਿਹੜਾ ਬੰਦਾ ਫੜਿਆ ਸੀ ਮੋਹੋ ਬੰਦੇ ਪੇਸ਼ ਕਿਉਂ ਨਹੀਂ ਆਏ ਕਹਿੰਦੇ ਜੀ ਹਜੇ ਕਹਿੰਦੇ ਉਹਨਾ ਮੁੰਡੇ ਆਇਆ ਉਹ ਜੀ ਪੇਸ਼ ਹੋਇਆ ਸਾਡੀ ਇਹ ਬੇਇਨਸਾਫੀ ਮਿਲ ਰਹੀ ਏ ਜੇ ਨਹੀਂ ਸਾਡੀ ਸੁਣਦੇ ਫਿਰ ਅਸੀਂ ਅੱਗੇ ਜਗੇ ਜੀ ਫਰਮਾਇਸ਼ ਕਰਾਂਗੇ ਪੂਰੀ ਪੰਜਾਬ ਅੱਗੇ ਤੇ ਸਜ਼ਾ ਦੇ ਸਖਤ ਤੋਂ ਸਖਤ ਐਸਵੀ ਸਾਹਿਬ ਕੋਲੇ ਦਰਗਾਹ ਕਰਾਂਗੇ ਤੇ ਉਹਨੂੰ ਜੀ ਸਾਡੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਸਾਡੀ ਕੁੜੀ ਦਾ ਬਹੁਤ ਬੇਇੱਜ਼ਤੀ ਬਦਨਾਮ ਕੀਤੀ ਹੈ ਹਲੋ ਮੈਂ ਜੀ ਸ਼ਰਮਾ ਬੋਲਦੀ ਆ ਮੇਰੀ ਧੀ ਨਾਲ ਵਾਰ-ਵਾਰ ਜਬਰਦਸਤੀ ਹੁੰਦੀ ਏ ਅਸੀਂ ਪਹਿਲਾਂ ਵੀ ਇਹਨਾਂ ਨੂੰ ਦਰਗਾਹ ਦਿੱਤੀ ਸੀ ਪਹਿਲਾਂ ਵੀ ਦੱਸਿਆ ਸੀ ਪੰਚਾਇਤੀ ਬੰਦਿਆਂ ਨੂੰ ਪਹਿਲਾਂ ਵੀ ਛੇੜਛਾੜ ਕੀਤੀ ਸੀ ਤੇ ਚਲ ਪੰਚਾਇਤੀ ਬੰਦਿਆਂ ਨੇ ਛਿੱਤਰ ਮਾਰ ਕੇ ਸਮਝਾ ਦਿੱਤਾ ਪਹਿਲਾਂ ਫਿਰ ਫਿਰ ਪਰਸੋਂ ਦੀ ਗੱਲ ਏ ਇਹ ਨਾਲੇ ਬਾਜ਼ਾਰ ਗਈਆਂ ਸੌਦਾ ਲੈਣ ਵਾਸਤੇ ਨਾਲੇ ਕਹਿੰਦੀ ਅਸੀਂ ਕੱਪੜੇ ਚੱਕ ਲਿਆ ਮੰਗ ਚਲ ਮਗਾ ਚਲੀ ਜਾਓ ਉਹ ਮੁੰਡਾ ਪਿੱਛਾ ਕਰਕੇ ਪਿੱਛੇ ਹੀ ਆ ਗਿਆ ਫਿਰ ਚਾਰ ਨੰਬਰ ਗਲੀ ਚ ਵੜ ਕੇ ਮੇਰੀ ਕੁੜੀ ਨਾਲ ਪੂਰੀ ਛੇੜਛਾੜ ਕੀਤੀ ੱੱਕੇ ਨਾਲ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਜਾਂਦਾ ਸੀ ਜੀ ਮੇਰੇ ਨਾਲ ਗਲਤ ਕੰਮ ਕਰਾ ਜੇ ਤੂੰ ਕਿਸੇ ਨੂੰ ਘਰੇ ਜਾ ਕੇ ਦੱਸੇਂਗੀ ਮੈਂ ਤੈਨੂੰ ਨਹਿਰ ਚ ਪਾ ਕੇ ਮਾਰ ਕੇ ਵੱਢ ਕੇ ਸਿੱਟ ਦਾਂਗਾ ਜੀ ਫਿਰ ਅਸੀਂ ਥਾਣੇ ਚ ਵੀ ਗਏ ਥਾਣੇ ਚ ਕੱਲ ਭੱਜ ਭਜਾ ਕੇ ਬੰਦਾ ਫੜਿਆ ਫਿਰ ਉਹਨਾਂ ਨੇ ਨਾ ਸਾਡੀ ਪੁੱਛੀ ਨਾ ਦੱਸੀ ਨਾ ਸਾਡੇ ਪੰਚਾਇਤੀ ਬੰਦਿਆਂ ਨੂੰ ਪੁੱਛਿਆ ਜੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਇਹਨਾਂ ਨੇ ਛੱਡਿਆ ਹੁਣ ਕੀ ਮੰਨ ਕਰਦੇ ਹੋ ਹੁਣ ਉਹਨੂੰ ਸਜ਼ਾ ਲੱਗਣੀ ਚਾਹੀਦੀ ਏ ਸਖਤ ਤੋਂ ਸਖਤ ਉਹ ਬੰਦਾ ਬਾਹਰ ਨਹੀਂ ਆਉਣਾ ਚਾਹੀਦਾ ਅਸੀਂ ਇਹ ਕਹਿਣਾ ਚਾਹੁੰਦੇ ਆਂ ਭਈ ਜਿਹੜਾ ਆਪਣੇ ਪੇਠੇ ਨਾਲ ਤਦਾ ਮੁੰਡਾ ਕਰਨਾ ਉਹਨਾਂ ਨੇ ਜੇ ਪਹਿਲਾਂ ਵੀ ਇੱਕ ਦੋ ਵਾਰੀ ਮੇਰੀ ਦੋਤੀਆਂ ਦੂਜੀਆਂ ਨਾਲ ਵੀ ਉਹਨੇ ਗੱਲ ਸਲੂਕ ਕੀਤੀ ਐ ਮੇਰੇ ਦੋਤ ਤਨੂ ਨਾਲ ਗੱਲ ਸਲੂਕ ਕੀਤੀ ਐ ਫਿਰ ਇਹਨੇ ਹੁਣ ਪਰਸੋ 3 ਤਰੀਕ ਨੂੰ ਇਹਨਾਂ ਨੇ ਕੀ ਕੰਮ ਕੀਤਾ ਇਥੂ ਆਪਣੇ ਦੋਤੇ 4 ਵੇ ਆਪਣੇ ਕਪੜੇ ਚੱਕਣ ਗਏ ਐ ਫਿਰ ਇਹਨਾਂ ਨੇ ਉਹ ਫੜੀ ਐ ਇਹਨਾਂ ਨੇ ਪਹਿਲਾਂ ਪੰਚਾਇਤ ਦੇ ਵਿੱਚ ਵੀ ਰੁਪਿਆ 2 2.5 ਲੱਖ ਰੁਪਿਆ ਇਹਨਾਂ ਨੇ ਇਹਨਾਂ ਦਾ ਲਵਾ ਵੀ ਦਿੱਤਾ ਐ ਫੇਰ ਮੋਰ ਕੇ ਨਾਨੇ ਹੋਣ ਵੀ ਥਾਣੇ ਵਾਲੇ ਵੀ ਨਾ ਸੁਣਦੇ ਆ ਨਾ ਐਸਐਸਪੀ ਦੇ ਪੇਸ਼ ਹੋਏ ਉਹਨੇ ਵੀ ਨਹੀਂ ਸੁਣੀ ਸਾਡੀ ਕੋਈ ਐਮਐਲਏ ਕੋਲੇ ਪੇਸ਼ ਹੋਏ ਐ ਐਮਐਲਏ ਨੇ ਵੀ ਨਹੀਂ ਸਾਡੀ ਕੋਈ ਸੁਣੀ ਤੇ ਨਾ ਸਾਡੀ ਕੋਈ ਕਾਰਵਾਈ ਹੋਇਆ ਕਰਦੀ ਐ ਅਸੀਂ ਤਾਂ ਇਹ ਮੰਗ ਕਰਦਾ ਜਾਂਦੇ ਹਾਂ ਵੀ ਸਾਡਾ ਸਖਤ ਸਖਤ ਕਾਰਵਾਈ ਤੇ ਇਹ ਮੁੰਡੇ ਨੂੰ ਤੇ ਮੁੰਡੇ ਦੇ ਪਿਓ ਨੂੰ ਦੋਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਐ ਸਾਡੀ ਤਾਂ ਇਹ ਮੰਗ ਐ ਮੁੰਡਾ ਇਸ ਟਾਈਮ ਮੁਸਕੀਨ ਅਟਕੇ ਗਿਆ ਆ ਜਿਹੜਾ ਉਹਨਾਂ ਦਾ ਆਗੂ ਐ ਜਿਹੜਾ ਉਹਨੂੰ ਕਢਾ ਕੇ ਲੈ ਕੇ ਗਿਆ ਬਿੱਲਾ ਨਾਥ ਐ ਦੋਨਾਂ ਮਰਦਾ ਕੰਮ ਕਰਦੇ ਐ ਇਹ ਇਹਨਾਂ ਨੇ ਬਹੁਤ ਜਣੇ ਉਰੇ ਪਰੇ ਬਹੁਤ ਕੰਮ ਕਰਦੇ ਆ ਇਹ ਤਾਂ ਸਾਡੇ ਦੋ ਤਿੰਨ ਨੂੰ ਧੌਂਕੀ ਦਿੰਦਾ ਕਹਿੰਦਾ ਜੇ ਤੇਰੇ ਤੇਰੇ ਸਾਰੇ ਪਰਿਵਾਰ ਨੂੰ ਮੈਂ ਜ਼ਬੜ ਕੇ ਨਹਿਰ ਸਿਰਦੂ ਮੇਰਾ ਤਾਂ ਵੀ ਨੇ ਕੁਝ ਕਰ ਦੇ ਪਿਛਾਛੇ ਤੋਂ ਅਸੀਂ ਇਹ ਮੰਗ ਕਰਨਾ ਚਾਹੁੰਦੇ ਆ ਕਿ ਇੱਕ ਤਾਂ ਉਹ ਮੁੰਡੇ ਤੇ ਕਾਰਵਾਈ ਤਗੜੀ ਤੋਂ ਤਗੜੀ ਹੋਣੀ ਚਾਹੀਦੀ ਐ ਇੱਕ ਸਾਂ ਉਹ ਮੁੰਡੇ ਨੂੰ ਜੇਲ੍ਹ ਹੋਣੀ ਚਾਹੀਦੀ ਐ ਸਾਡਾ ਇਹੀ ਮੰਗ ਐ ਪਿਛਾਛੇ ਤੋਂ ਦੇ ਨਾ ਪੁਲਸ ਸਾਡਾ ਕੋਈ ਕਾਰਵਾਈ ਕਰੇਗਾ ਦੀ ਐ ਨਾ ਪੁਲਸ ਸਾਡੀ ਕੋਈ ਸੁਣਾਈ ਸੁਣਿਆ ਕਰਦੀ ਐ